ਹਾਂਜੀ, ਇਹ ਕੋਈ ਅ, ਕਹਿੰਦੇ ਆ ਤਿੰਨ ਚਾਰ ਦਿਨ ਹੋਏ ਆ, ਕੋਈ ਦੁਕਾਨ ਤੋਂ ਇਹਨਾਂ ਦਾ ਕੋਈ ਮਾੜਾ ਮੋਟਾ ਡਿਸਪਿਊਟ ਪਿਆ ਸੀਗਾ, ਝਗੜਾ ਹੋਇਆ ਹੈ ਤੇ ਉਹਦੇ ਸਬੰਧ ਦੇ ਵਿੱਚ ਕਹਿੰਦੇ ਅਸੀਂ ਕੰਪਲੇਂਟ ਦਿੱਤੀ ਹੈ। ਜਿਸ ਸਬੰਧ 'ਚ ਅਸੀਂ ਇਹਨਾਂ ਨੂੰ ਸਮਝਾਇਆ ਵੀ ਜੋ ਬਣਦੀ ਹੈ ਤੁਸੀਂ ਆਣ ਕੇ ਸਾਨੂੰ ਦੱਸੋ, ਅਸੀਂ ਕਾਨੂੰਨੀ ਕਾਰਵਾਈ ਕਰ ਦਿੰਦੇ ਹਾਂ। ਉਹ ਸਲਾਹ ਕਰ ਰਹੇ ਆ, ਆਣ ਕੇ ਦੱਸਦੇ ਆ, ਫਿਰ ਉਹਦੇ ਮੁਤਾਬਕ ਜੋ ਵੀ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਏਗੀ।
ਲੇਟ ਹੋਣ ਦਾ ਕਾਰਨ ਕੀ ਹੈ ਕੰਪਨੀ ਕਾਰਵਾਈ?
ਇਹ ਦੇਖੋ, ਮੈਨੂੰ ਤੇ ਇਹਦੇ ਬਾਰੇ ਬਹੁਤਾ ਡੂੰਘਾਈ ਨਾਲ ਪਤਾ ਨਹੀਂ ਹੈ ਤੇ ਇਹਦੇ ਬਾਰੇ ਅਸੀਂ ਵੈਰੀਫਾਈ ਕਰਾਂਗੇ ਕੀ ਗੱਲ।
ਭਾਜੀ, ਇਹ ਇਸ ਤਰ੍ਹਾਂ ਵਾ ਕਿ ਇਹ ਇੱਕ ਵਪਾਰੀ ਭਰਾ ਸਾਡਾ, ਉਹਦੇ ਨਾਲ ਸੱਤ ਤਰੀਕ ਨੂੰ ਧੱਕਾ ਕੀਤਾ ਗਿਆ, ਖੁੱਲ੍ਹੇਆਮ ਗੁੰਡ- ਗੁੰਡਾਗਰਦੀ ਕੀਤੀ ਗਈ। ਪੰਦਰਾਂ ਵੀਹ ਗੁੰਡਿਆਂ ਨੇ ਆ ਕੇ ਉਹਦੀ ਦੁਕਾਨ ਤੇ ਤ- ਅ, ਅ, ਤੋੜ ਭੰਨ ਕੀਤੀ, ਉਹਦਾ ਸਮਾਨ ਬਾਹਰ ਸੁੱਟਤਾ ਦੁਕਾਨ ਤੋਂ ਤੇ ਉਹਦੇ ਨਾਲ ਕੁੱਟ ਕੁੱਟਮਾਰ ਕੀਤੀ, ਉਹਨੂੰ ਕੁੱਟਿਆ ਉਸ ਬੰਦੇ ਨੂੰ। ਔਰ ਉਹ ਮੇਰਾ ਭਰਾ ਇੱਥੇ ਬੈਠਾ। ਅਸੀਂ ਪਿੱਛੇ ਵੀ ਸੱਤ ਤਰੀਕ ਨੂੰ ਦਰਖਾਸਤ ਦਿੱਤੀ ਸੀ, ਪਰ ਕੋਈ ਕਾਰਵਾਈ ਨਹੀਂ ਹੋਈ। ਅੱਜ ਚਾਰ ਦਿਨ ਨਿਕਲ ਗਏ ਨੇ, ਅੱਜ ਦੁਬਾਰਾ ਜਿਹੜਾ ਅਸੀਂ ਆਪਣੀ ਫਰਿਆਦ ਲੈ ਕੇ ਆਏ ਹਾਂ, ਕਿਉਂਕਿ ਉਸ ਬੰਦੇ ਨੂੰ ਦੁਬਾਰਾ ਅੱਜ ਫੋਨ ਆਇਆ ਔਰ ਇਹੋ ਜਿਹੀ ਧਮਕੀਆਂ ਦਿੱਤੀਆਂ ਗਈਆਂ, ਇਹੋ ਜਿਹੀ ਗੱਲਾਂ ਕਹੀਆਂ ਗਈਆਂ ਜਿਹੜੀਆਂ ਮੈਨੂੰ ਲੱਗਦਾ ਕਿਸੇ ਭਰਾ ਦੇ ਸਾਹਮਣੇ ਕਹਿਣੀਆਂ ਵੀ ਜਾਂ ਮੀਡੀਆ ਸਾਹਮਣੇ ਕਹਿਣੀਆਂ ਵੀ ਜਿਹੜੀਆਂ ਵਾ ਅਸੀਂ ਸ਼ਰਮ ਮਹਿਸੂਸ ਕਰਦੇ ਹਾਂ। ਔਰ ਮੈਂ ਕਹਿੰਦਾ ਅਸੀਂ ਪੁਲਿਸ ਦੇ ਅੱਗੇ ਇਹੋ ਹੀ ਦਰਖਾਸਤ ਦਿੱਤੀ ਆ ਕਿ ਦੋਸ਼ੀ ਜਿਹੜੇ ਹੈਗੇ ਨੇ, ਜਿਹੜੇ ਸ਼ਰੇਆਮ ਗੁੰਡਾਗਰਦੀ ਫੈਲਾ ਰਹੇ ਆ, ਉਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਇਸ ਇੰਸੀਡੈਂਟ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਰੋਸ਼ ਪਾਇਆ ਜਾ ਰਿਹਾ, ਵਪਾਰੀ ਭਰਾਵਾਂ 'ਚ ਗੁੱਸਾ ਹੈ। ਤੇ ਔਰ ਅਸੀਂ ਪੁਲਿਸ ਨੂੰ ਜੇ ਟਾਈਮ ਸਿਰ ਹਾਲਾਤ ਸਾਂਭ ਲੈਣਗੇ ਤੇ ਚੰਗੀ ਗੱਲ ਹੈ, ਨਹੀਂ ਤਾਂ ਮੈਨੂੰ ਲੱਗਦਾ, ਹਾਂਜੀ ਠੀਕ ਆ, ਨਹੀਂ ਤੇ ਹਾਲਾਤ ਸਾਹਮਣੇ ਔਖੇ ਹੋਏ ਨੇ ਆ। ਵਪਾਰੀਆਂ ਦੇ ਵਿੱਚ ਜਿਹੜਾ ਗੁੱਸਾ ਗੁੱਸਾ ਵਾ ਉਹ ਪੁਲਿਸ ਨੂੰ ਭੁਗਤਣਾ ਪੈਣਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਸਖਤ ਸਖਤ।
ਜੀ, ਸੱਤ ਤਰੀਕ ਨੂੰ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਮੇਰੀ ਦੁਕਾਨ ਤੇ, ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ। ਮੈਂ ਸ਼ਿਕਾਇਤ ਵੀ ਕੀਤੀ ਸੀ। ਉਹਦੇ ਬਾਅਦ ਅੱਜ ਫਿਰ ਇਹਨਾਂ ਨੇ ਸ਼ਾਮੀ ਮੇਰੇ ਤੇ ਹਮਲਾ ਕੀਤਾ, ਹਮਲਾ ਮੈਨੂੰ ਧਮਕੀਆਂ ਦਿੱਤੀਆਂ ਜਾਨ ਤੋਂ ਮਾਰਨ ਦੀਆਂ ਤੇ ਕਿਹਾ ਤੂੰ ਦੁਕਾਨ ਖੋਲ੍ਹ ਕੇ ਦੱਸ। ਤੇ ਉਸ ਤੋਂ ਬਾਅਦ ਮੇਰੇ ਕੋਲ ਮੇਰੀ ਐਮਐਲਆਰ ਰਿਪੋਰਟ ਵੀ ਆਲਰੇਡੀ ਆ ਰੱਖੀ ਹੈ, ਪਰ ਇਹਨਾਂ ਵੱਲੋਂ ਕੋਈ ਮੇਰੇ ਤੇ ਕੋਈ ਇਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਬਣਦੀ। ਹਾਂਜੀ।
ਕਿਸ ਲਈ ਧਮਕੀਆਂ ਕਿਸ ਲਈ ਦਿੱਤੀਆਂ ਜਾ ਰਹੀਆਂ?
ਧਮਕੀਆਂ ਮੈਨੂੰ ਦਿੱਤੀਆਂ ਕਿ ਜੀ ਤੂੰ ਦਫ਼ਤਰ ਖੋਲ੍ਹ ਕੇ ਦੱਸ, ਦਫ਼ਤਰ ਖੋਲ੍ਹ ਕੇ ਦੱਸ, ਤੈਨੂੰ ਸਵੇਰੇ ਤੈਨੂੰ ਅੱਗੇ ਛਿੱਤਰ ਘੱਟ ਪਏ ਆ ਜਿਹੜੇ ਤੈਨੂੰ ਹੁਣ ਦੱਸੀਏ।
ਕਾਹਦਾ ਕੰਮ ਕਰਦੇ ਹੋ ਤੇ ਕਿੰਨੀ ਦੇਰ ਤੋਂ ਕਰ ਰਹੇ ਹੋ?
ਮੈਂ ਜੀ ਟੈਕਸੇਸ਼ਨ ਕੰਸਲਟੈਂਟ ਹੈਗਾ ਤੇ ਮੈਂ ਲਗਭਗ ਦਸ ਬਾਰਾਂ ਸਾਲ ਤੋਂ ਕੰਮ ਕਰ ਰਿਹਾ ਇੰਡੀਪੈਂਡੈਂਟ।
ਇਹੀ ਦੁਕਾਨ ਤੇ ਦਸ ਬਾਰਾਂ ਸਾਲ ਤੋਂ ਰੈਗੂਲਰ ਕਿਰਾਇਆ ਦੇ ਰਹੇ ਹੋ?
ਹਾਂਜੀ, ਇੱਥੇ ਹੀ ਕਰ ਰਿਹਾ ਜੀ। ਬਿਲਕੁਲ ਜੀ, ਰੈਗੂਲਰ ਕਿਰਾਇਆ ਦੇ ਰਿਹਾ ਜੀ।
ਫਿਰ ਕੀ ਕਹਿੰਦੇ ਆ, ਦੁਕਾਨ ਖਾਲੀ ਕਿਉਂ ਕਰਵਾਉਣਾ ਚਾਹੁੰਦੇ ਹੋ?
ਦੁਕਾਨ ਖਾਲੀ ਕਰਨ ਬਾਰੇ ਚਲੋ ਕੋਈ ਖਾਲੀ ਕਰਾਉਣੀ ਹੈ, ਮੈਨੂੰ ਕੋਈ ਮਾਨਯੋਗ ਅਦਾਲਤ ਕਵੇ ਮੈਂ ਖਾਲੀ ਕਰ ਦਾਂਗਾ, ਪਰ ਮੇਰਾ ਸਟੇ ਆਲਰੇਡੀ ਪੈਂਡਿੰਗ 'ਚ ਹੈ, ਮੇਰੇ ਸਟੇ ਆਲਰੇਡੀ 'ਚ ਬਿਲਟ ਹੈਗਾ ਵਾ, ਉਹ ਤਾਂ ਕੁਛ ਕਰ ਥੋੜ੍ਹਾ ਸਕਦੇ ਆ। ਜੇ ਮੈਨੂੰ ਕੋਰਟ ਕਹੇ ਕਿ ਮੈਂ ਖਾਲੀ ਕਰ ਦਾਂਗਾ, ਕੋਰਟ ਤੋਂ ਹੀ ਅਵੇਲ ਨਾ ਕਰਦੇ ਪਏ ਆ।
ਜਿਹੜੀ ਮਾਰ ਕੁਟਾਈ ਹੋਈ ਆ, ਉਹਦੀ ਕੋਈ ਕੰਪਲੇਂਟ ਕੀਤੀ ਹੈ?
ਮੈਂ ਕੀਤੀ ਆ ਜੀ, ਉਹ ਤਾਂ ਸੌ ਨੰਬਰ ਤੇ ਵੀ ਕੀਤੀ ਸੀ, ਐਸਪੀ ਹੈੱਡਕੁਆਟਰ ਸਾਹਿਬ ਨੂੰ ਕੀਤੀ ਸੀ ਤੇ ਐਸਐਸਪੀ ਸਾਹਿਬ ਨੂੰ ਮੈਂ ਰਿਟਨ 'ਚ ਕੰਪਲੇਂਟ ਵੀ ਕੀਤੀ ਹੈ। ਉਸ ਤੋਂ ਬਾਅਦ ਮੈਂ ਕੰਪਲੇਂਟ ਵੀ ਕੀਤੀ, ਉਸ ਤੋਂ ਬਾਅਦ ਮੈਂ ਡੀਐਸਪੀ ਸਿਟੀ ਨੂੰ ਵੀ ਮਿਲਿਆ।
ਕੋਈ ਕਾਰਵਾਈ ਨਹੀਂ ਹੋਈ?
ਨਹੀਂ ਕਾਰਵਾਈ ਹੋ ਰਹੀ ਅੱਜ ਤੱਕ।
ਕੀ ਚਾਹੁੰਦੇ ਹੋ ਹੁਣ?
ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਹਿਰਾਸਤ 'ਚ ਲਿਆ ਜਾਏ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਮੇਰੀ ਯਾਤਰਾ ਵਾ, ਐਮਐਲਆਰ ਰਿਪੋਰਟ ਆਲਰੇਡੀ ਆ ਗਈ ਹੋਈ ਹੈ ਪੁਲਿਸ ਕੋਲ ਸ਼ੁੱਕਰਵਾਰ ਦੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮੈਨੂੰ ਇੱਕ ਵਾਰੀ ਨਹੀਂ ਬੁਲਾਇਆ ਗਿਆ ਕਿ ਹਾਂਜੀ ਤੂੰ ਆਪਣੇ ਬਿਆਨ ਦੇ, ਤੂੰ ਇਹ ਕਰ। ਇਹਨਾਂ ਦੇ ਮਿਲੇ ਭਗਤਾਂ ਸਭ ਕੁਝ ਹੋਇਆ। ਵਿੱਚ ਮੇਰਾ ਦਫ਼ਤਰ ਹੈ ਤੇ ਪੁਲਿਸ ਪ੍ਰਸ਼ਾਸਨ ਨੀਂਦ 'ਚ ਸੁੱਤਾ ਹੋਇਆ।